ਜਿਹੜੇ ਘਰ ਦੀ ਇਹ ਭਾਲ ਕਰਦਾ ਸੀ, ਸਾਧ ਸੰਗਤ, ਜਿਹੜੇ ਮੂਲ ਦੀ ਭਾਲ ਕਰਦਾ ਸੀ, ਜਿਹੜੀ ਜੜ੍ਹ ਦੀ ਭਾਲ ਕਰਦਾ ਸੀ, ਉਹ ਮਿਲ ਗਈ ਹੈ, ਉਹ ਮਿਲ ਗਈ ਹੈ। ਜਿਹੜੇ ਆਨੰਦ ਦੀ ਭਾਲ ਕਰਦਾ ਸੀ, ਉਹ ਮਿਲ ਗਈ ਹੈ। ਜਿਵੇਂ ਲੰਬੇ ਸਮੇਂ ਤੋਂ ਵਿਛੜਿਆ ਹੋਵੇ, ਪਿਓ ਤੇ ਪੁੱਤਰ ਵਿਛੜੇ ਹੋਣ ਲੰਬੇ ਸਮੇਂ ਤੋਂ, ਤੇ ਪੁੱਤਰ ਲੱਭਦਾ ਫਿਰਦਾ ਹੈ, ਆਪਣੇ ਪਿਤਾ ਨੂੰ ਲੱਭਦਾ ਫਿਰਦਾ ਹੈ। ਸਾਧ ਸੰਗਤ, ਬੜੇ ਸਾਲ ਹੋ ਗਏ ਲੱਭਦਾ ਫਿਰਦਾ ਏ। ਜਿੱਦੇ ਲੱਭ ਗਿਆ, ਫਿਰ ਦੁਬਾਰਾ ਥੋੜ੍ਹਾ ਵਿਛੋੜਾ ਹੋਏਗਾ। ਫਿਰ ਤਾਂ ਛਾਤੀ ਨਾਲ ਲਾ ਕੇ ਰੱਖੇਗਾ ਪਿਤਾ ਆਪਣੇ ਪੁੱਤਰ ਨੂੰ, ਲੱਭ ਗਿਆ ਏ, ਛਾਤੀ ਨਾਲ ਲਾ ਕੇ ਰੱਖੇਗਾ। ਐਵੇਂ ਜਿਵੇਂ ਆਪਾਂ ਸਾਰੇ ਉਹਦੀ ਅੰਸ਼ ਵੰਸ਼ ਹਾਂ, ਉਹ ਸਾਡਾ ਮੂਲ ਹੈ, ਸਾਡੀ ਜੜ੍ਹ ਹੈ, ਅਸੀਂ ਵੀ ਉਸ ਨੂੰ ਲੱਭਦੇ ਫਿਰਦੇ ਹਾਂ। ਜਿਵੇਂ ਪੁੱਤਰ ਪਿਓ ਨੂੰ ਲੱਭਦਾ ਫਿਰਦਾ ਏ, ਜਿਸ ਦਿਨ ਮਿਲ ਗਿਆ, ਵਿਛੋੜਾ ਦੁਬਾਰਾ ਨਹੀਂ ਹੋਏਗਾ। ਸਾਧ ਸੰਗਤ, ਅਸੀਂ ਉਸੇ ਦੀ ਅੰਸ਼ ਵੰਸ਼ ਹਾਂ, ਅਸੀਂ ਲੱਭਦੇ ਫਿਰਦੇ ਹਾਂ। ਜਿਵੇਂ ਬੂੰਦ ਸਾਗਰ ਨੂੰ ਲੱਭਦੀ ਹੋਵੇ, ਤੇ ਜਦੋਂ ਸਾਗਰ ਵਿੱਚ ਚਲੀ ਗਈ, ਲੱਭਦੀ ਫਿਰਦੀ ਸੀ, ਪਹਿਲਾਂ ਕੱਲੀ ਸੀ, ਲੱਭਦੀ ਫਿਰਦੀ ਸੀ ਬੂੰਦ ਸਾਗਰ ਨੂੰ, ਸਾਗਰ ਦੇ ਵਿੱਚ ਚਲੀ ਗਈ, ਸਾਗਰ ਵਿੱਚ ਜਾ ਕੇ ਸ਼ਾਂਤ ਹੋ ਗਈ, ਸਾਗਰ ਵਿੱਚ ਜਾ ਕੇ ਉਹਦੇ ਵਿੱਚ ਸਮਾ ਗਈ, ਹੁਣ ਦੁਬਾਰਾ ਵਿਛੋੜਾ ਨਹੀਂ ਹੁੰਦਾ। ਐਵੇਂ ਜਿਵੇਂ ਆਪਾਂ ਸਾਰੇ ਜਿੰਨੇ ਵੀ ਆ, ਅਸੀਂ ਪ੍ਰਭੂ ਦੀ ਭਾਲ ਕਰਦੇ ਪਏ ਆ। ਕਿਉਂ ਭਾਲ ਕਰਦੇ ਆ ਭਾਈ? ਕਿਉਂਕਿ ਉਹ ਤੋਂ ਵਿਛੜੇ ਹੋਏ ਆ। ਉਹ ਸਾਡੀ ਅੰਸ਼ ਵੰਸ਼ ਹੈ, ਅਸੀਂ ਉਹਦੀ ਅੰਸ਼ ਵੰਸ਼ ਹੈ, ਉਹ ਸਾਡੀ ਜੜ੍ਹ ਹੈ, ਸਾਡਾ ਮੂਲ ਹੈ, ਅਸੀਂ ਉਹਦਾ ਖੂਨ ਆ, ਅਸੀਂ ਉਹਦੇ, ਸਾਧ ਸੰਗਤ ਜੀ, ਅਸੀਂ ਉਹ ਤੋਂ ਟੁੱਟੇ ਹੋਏ ਆ, ਉਸੇ ਤੋਂ ਆਏ ਆ। ਪਰ ਜਿਸ ਦਿਨ ਮਿਲਾਪ ਹੋ ਗਿਆ, ਦੁਬਾਰਾ ਨਹੀਂ ਵਿਛੋੜਾ ਹੋਏਗਾ। ਇਸੇ ਕਰਕੇ ਮਹਾਰਾਜ ਕਹਿੰਦੇ ਆ, ਕਬਹੂ ਸਾਧ ਸੰਗ ਤੇ ਹੋ ਪਾਵੈ, ਉਸ ਸਥਾਨ ਤੇ ਬਹੁਰ ਨਾ ਆਵੈ। ਜਦੋਂ ਸਾਧ ਸੰਗਤ ਮਿਲਾਪ ਹੋ ਗਿਆ, ਸਾਧ ਸੰਗਤ ਦੇ ਵਿੱਚ ਬੈਠ ਗਿਆ, ਸਾਧ ਸੰਗਤ, ਮਹਾਰਾਜ ਕਹਿੰਦੇ ਆ, ਦੁਬਾਰਾ ਫਿਰ ਉੱਥੋਂ ਵਾਪਸ ਨਹੀਂ ਆਏਗਾ, ਨਹੀਂ ਆਏਗਾ, ਕਿਉਂਕਿ ਉਹਦੀ ਅੰਸ਼ ਵੰਸ਼ ਸੀ। ਜਦੋਂ ਉਹਦੇ ਵਿੱਚ ਇੱਕ ਵਾਰੀ ਮੇਲ ਹੋ ਗਿਆ ਨਾ, ਦੁਬਾਰਾ ਵਿਛੋੜਾ ਨਹੀਂ ਹੋਏਗਾ। ਇਸੇ ਕਰਕੇ ਬਾਬਾ ਰਵਿਦਾਸ ਜੀ ਕਹਿੰਦੇ ਆ, ਕਹਿੰਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਅਸੀਂ ਲੰਬੇ ਸਮੇਂ ਤੋਂ ਵਿਛੜੇ ਹੋਏ ਹਾਂ, ਉਹਦੀ ਅੰਸ਼ ਵੰਸ਼ ਹਾਂ। ਸਾਧ ਸੰਗਤ ਜੀ, ਲੰਬੇ ਸਮੇਂ ਤੋਂ ਉਹਦੀ ਭਾਲ ਕਰ ਰਹੇ ਹਾਂ, ਲੰਬੇ ਸਮੇਂ ਤੋਂ, ਬੜੇ ਜਨਮ ਹੋ ਗਏ ਆ ਸਾਨੂੰ, ਪਰ ਜਿਹੜੇ ਦਿਨ ਉਹਦੇ ਵਿੱਚ ਮਿਲਾਪ ਹੋ ਗਿਆ ਨਾ, ਉਸੇ ਦਿਨ ਹੀ ਸਾਧ ਸੰਗਤ ਉਹਦੇ ਵਿੱਚ ਸਮਾ ਜਾਵਾਂਗੇ, ਉਹਦਾ ਰੂਪ ਹੋ ਜਾਵਾਂਗੇ। ਜਿਉਂ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਜਦੋਂ ਜੋਤ ਜੋਤ ਵਿੱਚ ਮਿਲ ਗਈ, ਸਾਧ ਸੰਗਤ ਜੀ, ਇੱਕ ਰੂਪ ਹੋ ਗਏ। ਜਦੋਂ ਤਰ੍ਹਾਂ ਤਰ੍ਹਾਂ ਦਾ ਨਦੀਆਂ ਦਾ, ਦਰਿਆਵਾਂ ਦਾ, ਨਾਲਿਆਂ ਦਾ ਪਾਣੀ ਵਗਦਾ ਵਗਦਾ ਸਾਗਰ ਵਿੱਚ ਚਲਾ ਗਿਆ ਤੇ ਮਿਲ ਗਿਆ ਫਿਰ ਆਪਣੇ ਮੂਲ ਦੇ ਨਾਲ, ਮਿਲ ਗਿਆ ਮੂਲ ਦੇ ਨਾਲ। ਦੁਬਾਰਾ ਵਿਛੋੜਾ ਨਹੀਂ ਹੋਏਗਾ, ਨਹੀਂ ਕੱਢ ਸਕਦਾ ਦੁਬਾਰੇ ਕੋਈ। ਜਿਹੜਾ ਨਦੀਆਂ ਦਾ, ਨਾਲਿਆਂ ਦਾ ਪਾਣੀ ਇੱਕ ਵਾਰ ਸਮੁੰਦਰ ਵਿੱਚ ਚਲਾ ਗਿਆ, ਦੁਬਾਰਾ ਕੋਈ ਨਹੀਂ ਕੱਢ ਸਕਦਾ। ਕਿਉਂ? ਕਿਉਂਕਿ ਸਮੁੰਦਰ ਦਾ ਰੂਪ ਹੋ ਗਿਆ। ਸਮੁੰਦਰ ਦੇ ਵਿੱਚੋਂ ਕੋਈ ਕੱਢ ਲਵੇਗਾ ਵੀ ਨਦੀ ਦਾ ਪਾਣੀ ਕਿਹੜਾ, ਸਾਗਰ ਜੋ ਕਿ ਨਾਲਿਆਂ ਦਾ ਪਾਣੀ ਕਿਹੜਾ, ਦਰਿਆਵਾਂ ਦਾ ਪਾਣੀ ਕਿਹੜਾ? ਨਹੀਂ ਨਿਕਲਦਾ। ਕਿਉਂ? ਕਿਉਂਕਿ ਉਹਦੇ ਵਿੱਚ ਲੀਨ ਹੋ ਗਿਆ ਹੈ। ਇਵੇਂ ਜਿਵੇਂ ਸਾਡਾ ਹਿਸਾਬ ਹੈ, ਹਰ ਇੱਕ ਮਨੁੱਖ ਦੀ ਇਵੇਂ ਜਿਵੇਂ ਜ਼ਿੰਦਗੀ ਹੈ। ਇੱਕ ਵਾਰ ਵਾਹਿਗੁਰੂ ਵਿੱਚ ਲੀਨ ਹੋ ਗਏ, ਸਾਧ ਸੰਗਤ, ਉਹਦੇ ਵਿੱਚੋਂ ਦੁਬਾਰਾ ਵਾਪਸ ਨਹੀਂ ਆਵਾਂਗੇ, ਨਹੀਂ ਆਵਾਂਗੇ। ਇਹੀ ਕੁਝ ਜ਼ਿੰਦਗੀ ਹੈ ਭਾਈ। ਅਸੀਂ ਲੈਣ ਕੀ ਆਏ ਹਾਂ? ਅਸੀਂ ਲੀਨ ਹੋਣ ਵਾਸਤੇ ਆਏ ਹਾਂ। ਉਹਨੂੰ ਲੱਭਦੇ ਲੱਭਦੇ ਇੱਥੇ ਪਹੁੰਚ ਗਏ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਝਰੀਆ। ਅਸੀਂ ਉਹਨੂੰ ਲੱਭਦੇ ਪਏ ਹਾਂ, ਯਾਤਰਾ ਕਰਦੇ ਪਏ ਹਾਂ। ਸਾਧ ਸੰਗਤ, ਅਸੀਂ ਇੱਕ ਜਿਹੜਾ ਭੁਲੇਖਾ ਹੈ ਉਹਨੂੰ ਦੂਰ ਕਰਨ ਵਾਸਤੇ, ਹਰ ਇੱਕ ਜੀਵ ਭੁਲੇਖੇ ਦੇ ਵਿੱਚ ਹੈ। ਭੁਲੇਖਾ ਦੂਰ ਕਦੋਂ ਹੋਏਗਾ? ਆ ਮਨੁੱਖਾ ਜ਼ਿੰਦਗੀ ਪਾ ਕੇ ਹੋਏਗਾ। ਭੁਲੇਖਾ ਦੂਰ ਹੋ ਗਿਆ, ਸਮਝ ਲਓ ਪਰਮੇਸ਼ਰ ਵਿੱਚ ਮਿਲਾਪ ਹੋ ਗਿਆ, ਜਦੋਂ ਭੁਲੇਖਾ ਦੂਰ ਹੋ ਗਿਆ। ਸਾਧ ਸੰਗਤ, ਜਿਵੇਂ ਜੀਵ ਜੰਤੂ ਬਾਕੀ ਭੁਲੇਖੇ ਵਿੱਚ ਹੈ, ਅਸੀਂ ਵੀ ਭੁਲੇਖੇ ਵਿੱਚ। ਜਿਵੇਂ ਪਹਿਲਾਂ ਆਪਾਂ ਬੇਨਤੀ ਕਈ ਵਾਰ ਕਰਦੇ ਰਹੀਦਾ ਏ ਵੀ ਹੈ ਸਾਰਿਆਂ ਵਿੱਚ, ਪਰ ਉਹਦੀ ਪਛਾਣ ਕਿਸੇ ਵਿਰਲੇ ਵਿਰਲੇ ਨੂੰ ਹੁੰਦੀ ਹੈ। ਆ ਮਨੁੱਖਾ ਜਨਮ ਉਹਦੀ ਪਛਾਣ ਕਰਨ ਵਾਸਤੇ ਮਿਲਿਆ ਏ, ਮਨੁੱਖਾ ਜੀਵਨ ਉਹਦੀ ਪਛਾਣ ਕਰਨ ਵਾਸਤੇ ਮਿਲਿਆ। ਜੇ ਇਹ ਹੱਥੋਂ ਲੰਘ ਗਿਆ, ਗੁਜ਼ਰ ਗਿਆ, ਤੇ ਦੁਬਾਰਾ ਨਹੀਂ ਮਿਲਣਾ, ਦੁਬਾਰਾ ਮਿਲਾਪ ਨਹੀਂ ਹੋਣਾ। ਦੁਬਾਰਾ ਫੇਰ ਉੱਥੋਂ ਹੀ ਸ਼ੁਰੂ ਹੋਏਗਾ। ਸਾਧ ਸੰਗਤ, ਜਿਵੇਂ ਮਹਾਰਾਜ ਕਹਿੰਦੇ ਆ, ਕੀੜਿਆਂ ਪਤੰਗਿਆਂ ਤੋਂ ਸ਼ੁਰੂ ਹੋਏਗਾ। ਬੱਚਾ ਛੋਟਾ ਜਿਹਾ ਪਹਿਲੀ ਕਲਾਸ ਵਿੱਚ ਲਾਤਾ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਕਰ ਗਿਆ, 12ਵੀਂ ਤੱਕ ਕਰ ਗਿਆ। 12ਵੀਂ ਤੋਂ ਬਾਅਦ ਉਹਨੂੰ ਫੇਰ ਕਹਿ ਦੋ ਵੀ ਫੇਰ ਪਹਿਲੀ ਵਿੱਚ ਲੱਗ ਜਾ, ਕਿੰਨਾ ਦੁੱਖ ਹੋਏਗਾ। ਇਹ ਬਾਹਰੀ ਉਦਾਹਰਨ ਹੈ, ਕਿੰਨਾ ਦੁੱਖ ਹੋਏਗਾ। ਐਵੇਂ ਜਿਵੇਂ ਅਸੀਂ ਬਾਕੀ ਸਟੇਜਾਂ ਪਾਰ ਕਰਕੇ ਆ ਗਏ ਹਾਂ, ਅਸੀਂ ਬਾਕੀ ਜੂਨਾਂ ਵਿੱਚੋਂ ਨਿਕਲ ਕੇ ਆ ਗਏ ਹਾਂ। ਆ ਮਨੁੱਖਾ ਦੇਹੀ ਹੈ, ਮਨੁੱਖਾ ਜੂਨ ਹੈ। ਸਾਧ ਸੰਗਤ, ਇਹ ਸਿਖਰ ਹੈ, ਇਹ ਵਾਹਿਗੁਰੂ ਨੂੰ ਪਾਉਣ ਦਾ ਟਾਈਮ ਹੈ, ਇਹ ਉਹਦੇ ਵਿੱਚ ਲੀਨ ਹੋਣ ਦਾ ਟਾਈਮ ਹੈ, ਉਹਨੂੰ ਪਛਾਣ ਕਰਨ ਦਾ ਸਮਾਂ ਹੈ, ਉਹਦੀ ਪਛਾਣ ਕਰਨ ਦਾ ਸਮਾਂ ਹੈ। ਤੇ ਜੇ ਇਹ ਹੱਥੋਂ ਲੰਘ ਗਿਆ, ਦੁਬਾਰਾ ਫੇਰ ਜ਼ਿੰਦਗੀ ਉੱਥੋਂ ਹੀ ਸ਼ੁਰੂ ਹੋਏਗੀ। ਜਿਵੇਂ ਮਹਾਰਾਜ ਕਹਿੰਦੇ ਵੀ ਕੀੜਿਆਂ ਪਤੰਗਿਆਂ ਤੋਂ ਸ਼ੁਰੂ ਹੋਏਗੀ। ਇਹ ਗੁਰਬਾਣੀ ਦਾ ਗਿਆਨ ਆ, ਕੋਈ ਕੋਲੋਂ ਬਣਾਈਆਂ ਗੱਲਾਂ ਨਹੀਂ ਭਾਈ। ਮਹਾਰਾਜ ਕਹਿੰਦੇ ਆ।